Anand Sahib ji ਦੀ 35 ਨੰਬਰ ਪੌੜੀ ਦੇ ਅਰਥ ਸਮਝਣ ਦੇ ਯਤਨ ਕਰਾਂਗੇ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਇਸ ਪੌੜੀ ਵਿੱਚ ਸਾਨੂੰ ਕੀ ਉਪਦੇਸ਼ ਦੇਣਾ ਕਰਦੇ ਨੇ। ਲੋ ਆਓ ਇੱਕ ਇੱਕ ਪੰਕਤੀ ਪੜ੍ਹ ਕੇ ਇਸ ਦੇ ਅਰਥ ਕਰਨ ਦੇ ਯਤਨ ਕਰਦੇ ਹਾਂ। ਧੰਨ ਗੁਰੂ ਅਮਰਦਾਸ ਮਹਾਰਾਜ ਫਰਮਾਉਣਾ ਕਰਦੇ ਨੇ, ਏ ਸਰੀਰਾ ਮੇਰਿਆ ਇਸੁ ਜਗ ਮਹਿ ਆਇ ਕੈ, ਕਿਆ ਤੁਧ ਕਰਮ ਕਮਾਇਆ। ਗੁਰੂ ਅਮਰਦਾਸ ਮਹਾਰਾਜ ਇਹ ਸਰੀਰ ਨੂੰ ਪ੍ਰਸ਼ਨ ਕਰਦੇ ਨੇ, ਪੁੱਛਦੇ ਨੇ। ਤੇ ਗੁਰੂ ਪਿਆਰਿਓ, ਕੱਲ੍ਹ ਵੀ ਬੇਨਤੀ ਕੀਤੀ ਸੀ, ਸਤਿਗੁਰ ਸੱਚੇ ਪਾਤਸ਼ਾਹ ਇਕੱਲੇ ਗੁਰਸਿੱਖਾਂ ਨੂੰ ਨਹੀਂ ਕਹਿ ਰਹੇ, ਪੂਰੀ ਕਾਇਨਾਤ ਦੇ ਮਨੁੱਖਾਂ ਨੂੰ ਕਹਿ ਰਹੇ ਨੇ। ਪਰਥਾਏ ਸਾਖੀ ਮਹਾਂਪੁਰਖ ਬੋਲਦੇ, ਸਾਂਝੀ ਸਗਲ ਜਹਾਨ। ਹੁਣ ਗੁਰੂ ਪਾਤਸ਼ਾਹ ਜੀ ਇਹ ਫਰਮਾਨ ਸਾਰੀ ਸ੍ਰਿਸ਼ਟੀ ਦੇ ਇਨਸਾਨਾਂ ਨੂੰ, ਮਨੁੱਖਾਂ ਨੂੰ ਕਰ ਰਹੇ ਨੇ ਕਿ ਹੇ ਇਨਸਾਨ, ਕਦੇ ਫੁਰਸਤ ਮਿਲੇ ਤੈਨੂੰ ਨਾ, ਵਿਹਲਾ ਹੋ ਕੇ ਚੌਂਕੜੀ ਮਾਰ ਕੇ ਬੈਠ ਕੇ ਆਪਣੇ ਸਰੀਰ ਤੋਂ ਪੁੱਛੀਂ ਵੀ ਉਹ ਸਰੀਰਾ, ਕਿਉਂ? ਕਿਉਂਕਿ ਸਰੀਰ ਦੇ ਨਾਲ ਹੀ ਸਭ ਕੁਝ ਹੈ। ਸਰੀਰ ਨੂੰ ਹੱਥ ਲੱਗੇ ਨੇ, ਪੈਰ ਲੱਗੇ ਨੇ, ਅੱਖਾਂ ਲੱਗੀਆਂ ਨੇ, ਜ਼ਬਾਨ ਲੱਗੀ ਹੈ, ਕੰਨ ਲੱਗੇ ਆ, ਕਰਮ ਇੰਦਰੇ, ਗਿਆਨ ਇੰਦਰੇ ਨੂੰ ਲੱਗੇ ਨੇ ਨਾ। ਸਾਰੇ ਸਰੀਰ ਨੂੰ ਸਵਾਲ ਕਰੀਂ। ਕੀ ਸਵਾਲ ਕਰਨਾ? ਏ ਸਰੀਰਾ ਮੇਰਿਆ, ਓਏ ਮੇਰਿਆ ਸਰੀਰਾ, ਇਸੁ ਜਗ ਮਹਿ ਆਇ ਕੈ, ਇਸ ਸੰਸਾਰ ਦੇ ਵਿੱਚ ਆ ਕੇ ਕਿਆ ਤੁਧ ਕਰਮ ਕਮਾਇਆ, ਕੀ ਕੀਤਾ, ਕਿਹੋ ਜਿਹੇ ਕਰਮ ਕਮਾਏ ਨੇ, ਚੰਗੇ ਕਰਮ ਕੀਤੇ ਨੇ ਜਾਂ ਮਾੜੇ ਕਰਮ ਕੀਤੇ ਨੇ। ਆਪੇ ਹੀ ਤੱਕੜੀ ਲੈ ਕੇ ਆਪੇ ਹੀ ਆਪਣੇ ਚੰਗੇ ਤੇ ਮਾੜੇ ਕਰਮ ਤੋਲਣ ਲੱਗ ਜੀਂ, ਤੈਨੂੰ ਪਤਾ ਲੱਗ ਜਾਏਗਾ ਜੀਵਨ ਵਿੱਚ ਕੀ ਖੱਟਿਆ ਤੇ ਕੀ ਗਵਾਇਆ। ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਜਦੋਂ ਪੁੱਛੇਗਾ ਨਾ ਆਪਣੇ ਆਪ ਤੋਂ, ਸੱਚ ਜਾਣੀਂ ਜੇ ਔਗਣ ਕੀਤੇ ਨੇ ਨਾ, ਕਾਪੀ ਲੈ ਕੇ ਬੈਠ ਜਾਵੀਂ, ਲਿਖਣੇ ਸ਼ੁਰੂ ਕਰ ਦਵੀਂ। ਜੇ ਕਾਪੀ ਭਰ ਗਈ, ਸਮਝ ਲਾ ਵੀ ਪਾਪਾਂ ਦਾ ਘੜਾ ਭਰੀ ਬੈਠਾ ਤੂੰ। ਜੇ ਚੰਗੇ ਕਰਮ ਕੀਤੇ ਨੇ, ਉਹ ਵੀ ਲਿਖਣੇ ਸ਼ੁਰੂ ਕਰ ਦਵੀਂ। ਤੇ ਫਿਰ ਅਗਲਾ ਜਿਹੜਾ ਜੀਵਨ ਹੈ ਨਾ, ਉਹ ਜਿਉਂ ਕੇ ਵੇਖੀਂ ਵੀ ਅੱਗੇ ਨਾਲੋਂ ਮੈਂ ਪਾਪ ਘੱਟ ਕਰਦਾ ਜਾਂ ਵੱਧ ਕਰਦਾ, ਅੱਗੇ ਨਾਲੋਂ ਮੈਂ ਚੰਗੇ ਕਰਮ ਘੱਟ ਕਰਦਾ ਜਾਂ ਵੱਧ ਕਰਦਾ। ਕਦੇ ਸਰੀਰ ਨੂੰ ਪੁੱਛ ਕੇ ਵੇਖੀਂ, ਕਿਉਂਕਿ ਸਰੀਰ ਹੈ ਨਾ ਜਿਹੜਾ, ਇਹ ਮਨ ਦੇ ਉੱਤੇ ਨਿਰਭਰ ਹੈ। ਜੋ ਮਨ ਕਹੇਗਾ ਸਰੀਰ ਉਹ ਕਹੇਗਾ, ਤੇ ਸਰੀਰ ਕਰਦਾ ਵੀ ਉਹ ਕੁਝ ਹੈ ਜੋ ਮਨ ਕਹਿੰਦਾ ਹੈ। ਇਸੇ ਲਈ ਸਤਿਗੁਰਾਂ ਨੇ ਇਹ ਪੂਰੇ ਸਰੀਰ ਨੂੰ ਆਖਿਆ ਜਿਹਦੇ ਵਿੱਚ ਮਨ ਵੀ ਮੌਜੂਦ ਹੈ। ਤੇ ਸਤਿਗੁਰ ਸੱਚੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਅੱਗੇ ਫਰਮਾਉਣਾ ਕਰਦੇ ਨੇ ਕਿ ਕਰਮ ਕਮਾਇਆ ਤੁਧ ਸਰੀਰਾ, ਜਾ ਤੂੰ ਜਗ ਮਹਿ ਆਇਆ। ਪੁੱਛ ਸਰੀਰ ਨੂੰ, ਪੁੱਛ ਕੀ ਕਰਮ ਕੀਤਾ, ਰੱਬ ਦਾ ਨਾਮ ਜਪਿਆ, ਚੰਗੇ ਕਰਮ ਕੀਤੇ ਨੇ? ਜੇ ਨਹੀਂ ਕੀਤੇ ਤਾਂ ਸਮਝ ਲਾ ਕਿ ਗੁਨਾਹ ਕਰਕੇ ਬੈਠ ਗਿਆ ਤੂੰ, ਆਪਣੇ ਪੈਰ ਤੇ ਆਪ ਕੁਹਾੜਾ ਮਾਰ ਰਿਹਾ ਹੈ ਤੂੰ। ਤੇ ਫਿਰ ਤੂੰ ਕਹਿਣਾ ਜੀ ਮੈਨੂੰ ਸਜ਼ਾ ਮਿਲ ਰਹੀ ਹੈ, ਮੈਂ ਤਾਂ ਬੇਦੋਸ਼ਾ ਹਾਂ। ਨਹੀਂ, ਸਜ਼ਾ ਤਾਂ ਮਿਲ ਰਹੀ ਹੈ ਜੇ ਗੁਨਾਹ ਕੀਤੇ ਨੇ। ਨਹੀਂ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਵਿਧਾਨ ਹੈ, ਉਹ ਬੇਦੋਸ਼ਿਆਂ ਨੂੰ ਸਜ਼ਾਵਾਂ ਨਹੀਂ ਦਿੰਦਾ। ਆਖੋ ਸਤਨਾਮ। ਉਹ ਸਜ਼ਾ ਨਹੀਂ ਦਿੰਦਾ, ਉਹ ਨਿਰਭਉ ਹੈ, ਨਿਰਵੈਰ ਹੈ। ਨਿਰਭਉ ਮਤਲਬ ਉਹ ਕਿਸੇ ਤੋਂ ਡਰਦਾ ਨਹੀਂ, ਨਿਰਵੈਰ ਮਤਲਬ ਉਹਦਾ ਕਿਸੇ ਨਾਲ ਵੈਰ ਨਹੀਂ। ਤੇ ਗੁਰੂ ਪਿਆਰਿਓ, ਜਿਹੜਾ ਆਪਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਨਾ, ਗੁਰਦੁਆਰਾ ਈਸਰਸਰ ਸਾਹਿਬ, ਇਹ ਸੰਤ ਬਾਬਾ ਈਸਰ ਸਿੰਘ ਜੀ ਰਾੜਾ ਸਾਹਿਬ ਵਾਲੇ ਮਹਾਂਪੁਰਖਾਂ ਦੇ ਨਾਮ ਤੇ ਬਣਿਆ ਹੋਇਆ। ਤੇ ਬਾਬਾ ਈਸਰ ਸਿੰਘ ਰਾੜਾ ਸਾਹਿਬ ਵਾਲੇ ਧਾਰਨਾ ਪੜ੍ਹਿਆ ਕਰਦੇ ਸੀ ਕਿ ਹੇ ਮਨੁੱਖ, ਹੇ ਇਨਸਾਨ, ਤੇਰਾ ਰੱਬ ਵੈਰੀ ਨਹੀਂ, ਰੱਬ ਤੇਰਾ ਵੈਰੀ ਨਹੀਂ। ਤੇ ਵੈਰੀ ਕੌਣ ਹੈ? ਵੈਰੀ ਤੇਰੇ ਐਬ ਬੰਦੇ ਆ। ਹੁੰਦਾ ਰੱਬ ਨਾ ਕਿਸੇ ਦਾ ਵੈਰੀ, ਵੈਰੀ ਤੇਰੇ ਐਬ ਬੰਦੇ ਆ। ਰੱਬ ਨੇ ਥੋੜ੍ਹੀ ਕੋਈ ਵੈਰ ਕੱਢਣਾ, ਰੱਬ ਨੇ ਥੋੜ੍ਹੀ ਕੋਈ ਸਜ਼ਾ ਦੇਣੀ ਹੈ। ਸਜ਼ਾ ਮਿਲ ਤਾਂ ਰਹੀ ਹੈ ਜੇ ਗੁਨਾਹ ਕੀਤੇ ਨੇ। ਇਸੇ ਕਰਕੇ ਸਤਿਗੁਰ ਕਹਿੰਦੇ ਕਦੇ ਫੁਰਸਤ ਮਿਲੇ, ਸਮਾਂ ਮਿਲੇ, ਚੌਂਕੜਾ ਮਾਰ ਕੇ ਬੈਠ ਕੇ ਪੁੱਛੀਂ ਵੀ ਤੂੰ ਕਰਦਾ ਕੀ ਹੈ, ਕਿੰਨਾਂ ਲਈ ਕੀ ਕਰਦਾ ਹੈ। ਫਿਰ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਤੂੰ ਆਪਣੇ ਹੱਥ ਵਿੱਚ ਆਪੇ ਹੀ ਤੱਕੜ ਫੜ ਕੇ ਆਪਣੇ ਹੀ ਚੰਗੇ ਮਾੜੇ ਗੁਨਾਹਾਂ ਨੂੰ ਤੋਲੇਂਗਾ, ਤੇ ਜਿਹੜਾ ਪਲੜਾ ਭਾਰੀ ਹੋਇਆ ਉਹ ਤੈਨੂੰ ਸੋਚਣਾ ਪਏਗਾ ਕਿ ਮੈਂ ਕਿੱਧਰ ਨੂੰ ਜਾ ਰਿਹਾ ਹਾਂ। ਤੇ ਅੱਗੇ ਸਤਿਗੁਰ ਸੱਚੇ ਪਾਤਸ਼ਾਹ ਜੀ ਫਰਮਾਉਣਾ ਕਰਦੇ ਨੇ, ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨਾ ਵਸਾਇਆ। ਮਹਾਰਾਜ ਕਹਿੰਦੇ ਕਿੱਡੀ ਹਾਸੋਹੀਣੀ ਗੱਲ ਹੈ, ਜਿਸ ਰੱਬ ਨੇ, ਅਕਾਲ ਪੁਰਖ ਨੇ ਤੇਰਾ ਸਰੀਰ ਬਣਾਇਆ, ਤੈਨੂੰ ਸੰਸਾਰ ਤੇ ਭੇਜਿਆ, ਤੂੰ ਉਹਦਾ ਨਾਮ ਹੀ ਨਹੀਂ ਜਪਿਆ। ਕਿੱਡੀ ਕਮਾਲ ਦੀ ਗੱਲ ਆ ਨਾ ਤੇਰੇ ਲਈ, ਹੈਰਾਨੀ ਵਾਲੀ ਗੱਲ ਹੈ। ਜ਼ਮੀਰ ਤੋਂ ਪੁੱਛ। ਤੇ ਗੁਰੂ ਪਿਆਰਿਓ, ਜੇ ਕੋਈ ਸਾਡਾ ਬੰਦਾ ਭਲਾ ਕਰ ਦਵੇ ਨਾ, ਕੋਈ ਵੀ ਮਨੁੱਖ ਸਾਡਾ ਭਲਾ ਕਰ ਦਵੇ, ਤੇ ਆਪਾਂ ਅਹਿਸਾਨਮੰਦ ਰਹਿੰਦੇ ਹਾਂ, ਸਾਰੀ ਉਮਰ ਉਹਨੂੰ ਯਾਦ ਕਰਦੇ ਹਾਂ। ਤੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਐਡਾ ਵੱਡਾ ਸਾਡੇ ਤੇ ਅਹਿਸਾਨ ਕੀਤਾ, ਸਾਨੂੰ ਸਰੀਰ ਦਿੱਤਾ, ਪਰਿਵਾਰ ਦਿੱਤਾ, ਰਹਿਣ ਲਈ ਜਗ੍ਹਾ ਦਿੱਤੀ, ਸਾਫ਼ ਸੁਥਰੀ ਹਵਾ ਦਿੱਤੀ, ਪਾਣੀ ਦਿੱਤਾ, ਖਾਣ ਪੀਣ ਲਈ ਇੰਨਾ ਕੁਝ ਸਭ ਕੁਝ ਅਕਾਲ ਪੁਰਖ ਨੇ ਪੈਦਾ ਕੀਤਾ, ਤੇ ਫਿਰ ਵੀ ਅਸੀਂ ਸ਼ੁਕਰਾਨਾ ਨਹੀਂ ਕਰਦੇ। ਮਹਾਰਾਜ ਕਹਿੰਦੇ ਇੱਕ ਵਾਰ ਸਰੀਰ ਵੱਲ ਵੇਖ ਤੇ ਵੇਖ ਕੇ ਆਖ, ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨਾ ਵਸਾਇਆ। ਜਿਹੜੇ ਰੱਬ ਨੇ ਤੈਨੂੰ ਪੈਦਾ ਕੀਤਾ, ਜਿਹੜਾ ਤੈਨੂੰ ਇਸ ਸੰਸਾਰ ਤੇ ਲੈ ਕੇ ਆਇਆ, ਤੂੰ ਉਹਨੂੰ ਹੀ ਭੁਲਾ ਬੈਠ ਗਿਆ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਤੇਰੇ ਤੋਂ ਵੱਡਾ ਕੋਈ ਅਕਿਰਤ ਕਣ ਨਹੀਂ ਹੈ।
ਤੇ ਗੁਰੂ ਪਿਆਰਿਓ, ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਇਹ ਪੌੜੀ ਰਾਹੀਂ ਸਾਡੇ ਸਾਹਮਣੇ ਸ਼ੀਸ਼ਾ ਦਿਖਾ ਰਹੇ ਨੇ ਵੀ ਵੇਖ ਬੰਦਿਆ, ਤੂੰ ਇਸ ਸੰਸਾਰ ਤੇ ਕੀ ਕਰਨ ਆਇਆ ਤੇ ਕੀ ਕਰ ਰਿਹਾ ਹੈ। ਤੇ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਇਹ ਬਾਰ-ਬਾਰ ਗੱਲ ਸਮਝਾ ਰਹੇ ਨੇ। ਗੁਰੂ ਪਾਤਸ਼ਾਹ ਸਾਡਾ ਜੀਵਨ ਸਵਾਰਨ ਦੇ ਲਈ ਕਹਿ ਰਹੇ ਨੇ। ਗੁਰੂ ਪਾਤਸ਼ਾਹ ਨੂੰ ਕੋਈ ਲਾਲਚ ਥੋੜ੍ਹੀ ਹੈ ਸਾਡੇ ਤੋਂ, ਤੇ ਅਸੀਂ ਤਾਂ ਆਪਣਾ ਜੀਵਨ ਸਵਾਰਨਾ ਨਾ, ਇਹ ਤਾਂ ਸਾਨੂੰ ਲਾਲਚ ਹੋਣਾ ਚਾਹੀਦਾ ਨਾ। ਤੇ ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ Anand Sahib ਦੇ ਵਿੱਚ ਇਹੋ ਗੱਲ ਸਮਝਾਉਣਾ ਕਰਦੇ ਨੇ, ਜੀਵਨ ਦੇ ਵਿੱਚ ਆਨੰਦ, ਖੁਸ਼ੀ, ਖੇੜਾ ਪੈਦਾ ਕਰਨਾ ਨਾ, ਤਾਂ ਗੁਰੂ ਪਾਤਸ਼ਾਹ ਕਹਿੰਦੇ ਭਾਈ ਪਰਮਾਤਮਾ ਨੂੰ ਮਨ ਦੇ ਵਿੱਚ ਵਸਾਉਣਾ ਪਏਗਾ, ਉਹਨੂੰ ਯਾਦ ਕਰਨਾ ਪਏਗਾ। ਜਿਹਨੇ ਤੈਨੂੰ ਇਸ ਸੰਸਾਰ 'ਤੇ ਭੇਜਿਆ ਉਹਨੂੰ ਭੁਲਾ ਨਾ, ਉਹਨੂੰ ਹਮੇਸ਼ਾ ਯਾਦ ਰੱਖ। ਉਹ ਯਾਦ ਕਿਵੇਂ ਆਏਗਾ? ਸਵਾਲ ਕਈ ਕਰਦੇ ਨੇ ਤੇ ਕਈਆਂ ਦੇ ਮਨਾਂ ਵਿੱਚ ਪੈਦਾ ਹੋਏਗਾ ਵੀ ਇਸ ਸੰਸਾਰ 'ਤੇ ਰੱਬ ਨੂੰ ਯਾਦ ਕਿਵੇਂ ਕਰੀਏ। ਤੇ ਸਤਿਗੁਰਾਂ ਨੇ ਅਗਲੀ ਪੰਕਤੀ ਵਿੱਚ ਇਹ ਸਪਸ਼ਟ ਵੀ ਕਰ ਦਿੱਤਾ, ਗੁਰ ਪ੍ਰਸਾਦੀ ਹਰ ਮਨ ਵਸਿਆ, ਪੂਰਬ ਲਿਖਿਆ ਪਾਇਆ। ਗੁਰੂ ਦੀ ਕਿਰਪਾ ਦੇ ਨਾਲ, ਗੁਰ ਪ੍ਰਸਾਦੀ, ਪ੍ਰਸਾਦੀ ਮਤਲਬ ਕਿਰਪਾ, ਗੁਰੂ ਦੀ ਕਿਰਪਾ ਦੇ ਨਾਲ ਹਰ ਮਨ ਵਸਿਆ, ਪਰਮਾਤਮਾ ਮਨ ਵਿੱਚ ਵਸ ਜਾਂਦਾ, ਪ੍ਰਗਟ ਹੋ ਜਾਂਦਾ ਹੈ, ਬੈਠਾ ਉਹ ਅੰਦਰ ਹੀ ਹੈ। ਨਾਨਕ ਸੇ ਅੱਖੜੀਆਂ ਬਿਆਨ ਜਿੰਨੀ ਡਿਸੰਦੋ ਮਾਪਰੀ, ਅੰਦਰੋਂ ਹੀ ਤੈਨੂੰ ਰੱਬ ਦੇ ਦੀਦਾਰੇ ਕਰਾ ਦੇਣੇ ਆ। ਤੇ ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਪੂਰਬ ਲਿਖਿਆ ਪਾਇਆ, ਚੰਗੇ ਕਰਮ ਕਰਨੇ ਪੈਣਗੇ, ਚੰਗੇ ਲੇਖ ਬਣਾਉਣੇ ਪੈਣਗੇ ਤੈਨੂੰ, ਤੇ ਗੁਰੂ ਮਿਲੇਗਾ, ਗੁਰੂ ਨੇ ਤੇਰੇ ਅੰਦਰੋਂ ਰੱਬ ਪ੍ਰਗਟ ਕਰ ਦੇਣਾ, ਰੱਬ ਦਿਖਾ ਦੇਣਾ ਹੈ। ਇੰਨੀ ਖੇਡ ਹੈ। ਤੇ ਸਤਿਗੁਰ ਸੱਚੇ ਪਾਤਸ਼ਾਹ ਅਖੀਰ ਤੇ ਕਹਿ ਰਹੇ ਨੇ, ਕਹੈ ਨਾਨਕ ਇਹ ਸਰੀਰ ਪ੍ਰਵਾਨ ਹੋਆ। ਪ੍ਰਵਾਨ ਹੀ ਉਹ ਸਰੀਰ ਹੈ, ਇਹ ਸੰਸਾਰ ਦੇ ਉੱਤੇ ਆਇਆ ਉਹ ਸਰੀਰ ਸਫਲਾ ਹੈ। ਕਿਹੜਾ? ਜਿਨ ਸਤਿਗੁਰ ਸਿਉ ਚਿੱਤ ਲਾਇਆ, ਜਿਨ੍ਹਾਂ ਨੇ ਸਤਿਗੁਰ ਦੇ ਨਾਲ ਚਿੱਤ ਨੂੰ ਜੋੜ ਲਿਆ, ਮਨ ਨੂੰ ਜੋੜ ਲਿਆ, ਆਪਣਾ ਜੀਵਨ ਸਤਿਗੁਰੂ ਨੂੰ ਸਮਰਪਿਤ ਕਰ ਦਿੱਤਾ, ਸੰਸਾਰ 'ਤੇ ਆਏ ਉਹੀ ਸਮਝੋ, ਵੱਡਿਆਂ ਭਾਗਾਂ ਵਾਲੇ ਸਮਝੋ, ਉੱਚੇ ਰੁਤਬਿਆਂ ਵਾਲੇ ਸਮਝੋ। ਤੇ ਗੁਰੂ ਪਿਆਰਿਓ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਉਹ ਮਹਾਨ ਮਨੁੱਖ ਨੇ, ਉਹ ਗਿਣਤੀ ਦੇ ਵਿੱਚ ਨੇ ਸੰਸਾਰ ਦੇ ਉੱਤੇ ਆਏ ਹੋਏ, ਜਿਨ੍ਹਾਂ ਨੇ ਸਤਿਗੁਰ ਦੇ ਨਾਲ ਆਪਣਾ ਮਨ ਚਿੱਤ ਜੋੜ ਲਿਆ ਹੈ, ਆਪਣਾ ਜੀਵਨ ਸਵਾਰ ਲਿਆ ਹੈ। ਸੋ ਗੁਰੂ ਪਿਆਰਿਓ, ਇਹ ਸੀ Anand Sahib ਜੀ ਦੀ 35 ਨੰਬਰ ਪੌੜੀ, ਜਿਸ ਦੇ ਵਿੱਚ ਸਤਿਗੁਰਾਂ ਨੇ ਇੰਨਾ ਸੋਹਣਾ ਤੇ ਸੁੰਦਰ ਉਪਦੇਸ਼ ਦਿੱਤਾ। ਜੇਕਰ ਸਾਡੇ ਜੀਵਨ ਦਾ ਗਹਿਣਾ ਬਣ ਜਾਵੇ, ਸਾਡਾ ਜੀਵਨ ਤਰ ਜਾਏਗਾ। ਸੋ ਜਿੰਨੀ ਵੀ ਸੰਗਤ ਨੇ ਹਾਜ਼ਰੀ ਭਰੀ ਹੈ, ਗੁਰੂ ਪਾਤਸ਼ਾਹ ਜੀ ਸੰਗਤ ਦਾ ਚੱਲਿਆ ਹੋਇਆ ਕਦਮ ਕਦਮ ਲੇਖੇ ਵਿੱਚ ਲਾਉਣ, ਦਰੋਂ ਘਰੋਂ ਗੁਰਸਿੱਖੀ ਦੀ ਦਾਤ ਬਖਸ਼ਣ ਜੀ, ਨਾਮ ਦੀ ਦਾਤ ਬਖਸ਼ਣ। ਸੋ ਬਾਕੀ ਵਿਚਾਰਾਂ ਕੱਲ੍ਹ ਨੂੰ ਕਰਾਂਗੇ। ਇੰਨੀਆਂ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।